ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਮਸ਼ਹੂਰ ਕੁੱਲੜ ਪੀਜ਼ਾ ਦੇ ਨਾਮ ਨਾਲ gopi ਤੇ sehaj ਬਾਰੇ ਤੁਸੀਂ ਸਾਰੇ ਜਾਣਦੇ ਹੋ। ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ gopi ਤੇ sehaj ਜੋ ਕਿ kulad pizza ਦੇ ਨਾਮ ਨਾਲ ਕਾਫੀ ਜ਼ਿਆਦਾ ਮਸ਼ਹੂਰ ਸਨ ਤੇ ਉਸਨੇ ਜੋ ਕਿ ਪੰਜਾਬ ਛੱਡ ਕੇ ਹੁਣ ਇੰਗਲੈਂਡ ਦੇ ਵਿੱਚ ਰਹਿਣ ਲੱਗ ਗਏ ਹਨ। ਕਿ ਦੋਸਤੋ, ਟਿਕਟੌਕ ਉੱਪਰ ਜੋ ਕਿ ਇੱਕ ਜੋ ਕਿ ਫੈਨ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਪੰਜਾਬ ਕਿਉਂ ਛੱਡ ਦਿੱਤਾ, ਕਿ ਦੋਸਤੋ sehaj ਵੱਲੋਂ ਆਪਣਾ ਸਭ ਕੁਝ ਦੱਸਿਆ ਗਿਆ। sehaj ਵੱਲੋਂ ਦੱਸਿਆ ਗਿਆ ਕਿ ਸਾਡੀ ਵੀਡੀਓ ਲੀਕ ਹੋਣ ਤੋਂ ਬਾਅਦ ਉਸ ਤੋਂ ਬਾਅਦ ਸਾਡੇ ਤੇ ਜੋ ਕਿ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਜਾ ਰਿਹਾ ਸੀ, ਕਿ ਲੋਕਾਂ ਵੱਲੋਂ ਜੋ ਕਿ ਸਾਨੂੰ ਗੰਦੇ ਗੰਦੇ ਕਮੈਂਟ ਕੀਤੇ ਜਾਂਦੇ ਸਨ ਤੇ ਸਾਡੇ ਜੋ ਕਿ ਹੈ ਅੱਡੇ ਤੇ ਆ ਕੇ ਸਾਨੂੰ ਜੋ ਕਿ ਬਹੁਤ ਜ਼ਿਆਦਾ ਗੰਦਮੰਦ ਬੋਲਿਆ ਜਾ ਰਿਹਾ ਸੀ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਕਿ gopi sehaj ਵੱਲੋਂ ਜੋ ਕਿ ਬੋਲਿਆ ਗਿਆ ਹੈ ਕਿ ਅਸੀਂ ਜੋ ਕਿ ਜਦੋਂ ਰਾਤ ਨੂੰ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ ਸਨ ਤੇ ਰਾਤ ਨੂੰ ਕੋਈ ਮਸਟੰਡੇ ਦਾਰੂ ਪੀ ਕੇ ਸਾਨੂੰ ਬਹੁਤ ਜ਼ਿਆਦਾ ਗੰਦ ਬੋਲਦੇ ਸਨ ਤੇ ਸਾਡੇ ਵੱਟੇ ਵੀ ਮਾਰਦੇ ਸਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦਿਆਂ sehaj ਵੱਲੋਂ ਕਿਹਾ ਗਿਆ ਕਿ ਅਸੀਂ ਹੁਣ ਇੰਗਲੈਂਡ ਆ ਗਏ ਹਾਂ, ਕਿ ਪੱਕੇ ਤੌਰ ਤੇ ਇੱਥੇ ਹੀ ਰਵਾਂਗੇ। ਬਾਕੀ ਦੋਸਤੋ, ਉਸ ਦੇ ਫੈਨ ਵੱਲੋਂ ਪੁੱਛਿਆ ਗਿਆ ਕਿ ਤੁਸੀਂ ਹੁਣ ਪੰਜਾਬ ਜਾਓਗੇ ਕਿ ਨਹੀਂ, ਔਰ sehaj ਵੱਲੋਂ ਬਿਲਕੁਲ ਮਨਾ ਕਰ ਦਿੱਤਾ ਕਿ ਹੁਣ ਅਸੀਂ ਪੰਜਾਬ ਕਦੇ ਵੀ ਨਹੀਂ ਜਾਵਾਂਗੇ। ਬਾਕੀ ਦੋਸਤੋ, ਤੁਸੀਂ ਇਹਨਾਂ ਦੀ ਕੀਤੀ ਹੋਈ ਗਲਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਔਰ ਦੋਸਤੋ ਜੋ ਲੋਕ ਇਹਨਾਂ ਨੂੰ ਗਲਤ ਬੋਲਦੇ ਹਨ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।